ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪ੍ਰਿੰਟਾਂ ਦੀ ਕਲੈਕਸ਼ਨ ਆਈ ਆ। ਆਲ ਓਵਰ 5 ਮੀਟਰ ਦਾ ਸੂਟ ਰਹੂਗਾ, ਸਾਰੀ ਪ੍ਰਿੰਟਾਂ ਦੀ ਕਲੈਕਸ਼ਨ ਆ। ਬਹੁਤ ਸੋਹਣੇ ਪ੍ਰਿੰਟ ਲੈ ਕੇ ਆਈ ਹਾਂ। ਵੈਸੇ ਤਾਂ ਇਹ ਆਪਣੀ ਸਾਰੀ ਵੀਡੀਓ ਸੈਟਰਡੇ ਸਪੈਸ਼ਲ ਹੁੰਦੀ ਆ, ਪਰ ਸਟਾਕ ਇੰਨਾ ਜ਼ਿਆਦਾ ਆ ਰਿਹਾ, ਨਿਊ ਨਿਊ ਪ੍ਰਿੰਟ ਆ ਰਿਹਾ ਤੇ ਡਿਮਾਂਡ ਵੀ ਓਨੀ ਹੀ ਜ਼ਿਆਦਾ ਸਾਰੀਆਂ ਭੈਣਾਂ ਦੀ ਆ ਰਹੀ ਆ ਇਹ ਪ੍ਰਿੰਟਾਂ ਦੇ ਲਈ। ਇਹ ਜਿਹੜੇ ਪ੍ਰਿੰਟ ਨੇ ਤੇ ਇਹ ਫੈਬਰਿਕ ਆ, ਹੈਗੀ ਸਾਰੀ ਇਹ ਵਿੰਟਰ ਦੀ ਕਲੈਕਸ਼ਨ ਆ, ਪਰ ਇਹ ਵਾਲਾ ਫੈਬਰਿਕ ਤੁਹਾਡਾ ਮਾਰਚ ਤੱਕ ਆਰਾਮ ਦੇ ਨਾਲ ਤੁਸੀਂ ਵੀਅਰ ਕਰ ਸਕਦੇ ਹੋ। ਮਾਰਚ ਅਪ੍ਰੈਲ ਤੱਕ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਤੁਸੀਂ ਪਾ ਸਕਦੇ ਹੋ। ਇਹ ਨਾ ਤਾਂ ਜ਼ਿਆਦਾ ਹੈਵੀ ਹੁੰਦੇ ਨੇ ਜਾਂ ਨਾ ਹੀ ਜ਼ਿਆਦਾ ਮੋਟੇ ਹੁੰਦੇ ਨੇ। ਬਹੁਤ ਸੋਹਣੀ ਅਲਪਾਈਨ ਵੂਲ ਦੇ ਸਾਰੇ ਫੈਬਰਿਕ ਨੇ, ਬਹੁਤ ਵਧੀਆ, ਬਹੁਤ ਸੋਹਣੇ new new print add on ਹੋ ਚੁੱਕੇ ਨੇ ਤੇ ਇੰਨੀ ਜ਼ਿਆਦਾ ਪ੍ਰਿੰਟਿੰਗ ਹੁੰਦੀ ਹੈ ਕਿ ਇੱਕ ਵੀਡੀਓ 'ਚ ਸਾਰੀ ਕਵਰ ਕਰਨੀ ਔਖੀ ਹੋ ਜਾਂਦੀ ਹੈ। ਇਸ ਲਈ ਆਪਾਂ ਦੋ ਵੀਡੀਓ ਹਫਤੇ ਦੇ ਵਿੱਚ ਇਹਨਾਂ ਦੀਆਂ ਲੈ ਕੇ ਆਵਾਂਗੇ। ਹਰ ਬੁੱਧਵਾਰ ਵੀਡੀਓ ਆਊਗੀ, ਉਸ ਤੋਂ ਬਾਅਦ ਆਊਗੀ ਜੀ ਹਰ ਸੈਟਰਡੇ, ਵੈਨਸਡੇ ਤੇ ਸੈਟਰਡੇ, ਦੋ ਦਿਨ ਆਪਾਂ ਇਹਦੀ ਵੀਡੀਓ ਲੈ ਕੇ ਆਵਾਂਗੇ ਕਿਉਂਕਿ ਬਹੁਤ ਡਿਮਾਂਡ ਆ ਭੈਣਾਂ ਦੀ ਤੇ ਪ੍ਰਾਈਸ ਵੀ ਰੀਜ਼ਨੇਬਲ ਆ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਪ੍ਰਿੰਟਿੰਗ ਤਾਂ ਇੰਨੀ ਸੋਹਣੀ ਹੈਗੀ ਹੋਈ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਦਿਓ। ਇਹਦੀ ਸਾਰੀ ਰੇਂਜ ਜਿੰਨੀ ਵੀ ਆਪਾਂ ਕਵਰ ਕਰ ਰਹੇ ਹਾਂ, 600 ਦੇ ਵਿੱਚ ਕਰ ਰਹੇ ਹਾਂ। 600 ਦਾ ਇੱਕ ਸੂਟ ਆ, ਕੋਈ ਕੋਰੀਅਰ ਚਾਰਜਿਸ ਨਹੀਂ ਹੋਣਗੇ, ਕੋਈ ਐਕਸਟਰਾ ਚਾਰਜਿਸ ਨਹੀਂ ਤੁਸੀਂ ਪੇ ਕਰਨੇ। 600 ਰੁਪਿਆ ਸੂਟ ਦਾ ਪੇ ਕਰਨਾ ਤੇ ਸੂਟ ਦੀ ਬੁਕਿੰਗ ਕਰਨੀ ਆ। ਪਰ ਜੇ ਕੋਈ ਭੈਣ ਚਾਰ ਚਾਰ, ਕਿਉਂਕਿ ਇਹਨਾਂ ਦੀ ਪ੍ਰਿੰਟਿੰਗ ਇੰਨੀ ਸੋਹਣੀ ਆ, ਬਹੁਤ ਭੈਣਾਂ ਚਾਰ ਚਾਰ ਅੱਠ ਅੱਠ ਸੂਟ ਤੱਕ ਮੰਗਾਉਂਦੀਆਂ ਨੇ ਇਹਨਾਂ ਦੇ। ਤੇ ਜੇ ਤੁਸੀਂ ਚਾਰ ਸੂਟ ਹਨਾ ਬਾਈ ਕਰਦੇ ਹੋ ਤਾਂ ਚਾਰ ਸੂਟਾਂ ਇਹ 2200 ਦੇ ਪੈਣਗੇ ਤੁਹਾਨੂੰ, ਤਾਂ ਵੀ ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੋਊਗਾ, ਕੋਈ ਵੀ ਅਦਰ ਕਿਸੇ ਤਰ੍ਹਾਂ ਦਾ ਕੋਈ ਚਾਰਜਿਸ ਨਹੀਂ ਹੋਊਗਾ। ਮਤਲਬ ਕਿ ਚਾਰ ਸੂਟ 2200 ਦੇ ਤੁਸੀਂ ਲਓਗੇ। ਰੇਟ ਤਾਂ ਧਿਆਨ ਨਾਲ ਸੁਣ ਲਿਆ ਕਰੋ ਜਿਹੜੀਆਂ ਵੀ ਭੈਣਾਂ ਇਹ ਸੂਟ ਲੈਂਦੀਆਂ ਨੇ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੋਹਣੇ ਸੋਹਣੇ ਪ੍ਰਿੰਟ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਗ੍ਰੀਨ ਕਲਰ ਆ, ਗ੍ਰੀਨ ਦੇ ਨਾਲ ਯੈਲੋ। ਇੰਨਾ ਟੌਪ ਦਾ ਟੌਪ ਹਿੱਟ ਇਹ ਰਹੇ ਨੇ ਸਾਡੇ ਜਿਹੜੇ ਵੀ ਇਹ ਵਾਲੇ ਪ੍ਰਿੰਟ ਨੇ। ਇੰਨੀ ਸੋਹਣੀ ਕਲੈਕਸ਼ਨ ਜਾਣੀ ਕਿ ਰਹੀ ਆ, ਇੰਨਾ ਜ਼ਿਆਦਾ ਡਿਮਾਂਡ ਆ ਰਹੀ ਹੈ ਇਹ ਵਾਲੇ ਸੂਟਾਂ ਦੀ। ਪਿਛਲੀ ਵੀਡੀਓ 'ਚ ਲਿਆਈ ਸੀ ਇਹ ਵਾਲਾ ਪ੍ਰਿੰਟ, ਜਾਣੀ ਕਿ ਇੰਨਾ ਜ਼ਿਆਦਾ ਲਾਈਕ ਕੀਤਾ ਭੈਣਾਂ ਨੇ। ਦੁਬਾਰਾ ਰਿਪੀਟ ਸੇਮ ਇਹਦੇ ਚਾਰ ਹੀ ਕਲਰ ਆਪਾਂ ਲੈ ਆਏ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਣਗੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਚਾਰੇ ਦੇ ਚਾਰ ਹੀ ਮਤਲਬ ਕਿ ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ। ਗ੍ਰੀਨ ਦੇ ਨਾਲ ਜਿਹੜਾ ਇਹ ਹੈਗਾ ਵਾ ਯੈਲੋ ਦਾ ਕੰਬੀਨੇਸ਼ਨ ਆ। ਆ ਲਓ, ਇੱਕ ਹੈਗਾ ਜੀ ਇਹਦੇ ਵਿੱਚ ਬਲੂ ਦੇ ਨਾਲ ਫਰੋਜ਼ੀ ਦਾ ਕੰਬੀਨੇਸ਼ਨ, ਬਹੁਤ ਸੋਹਣੀ ਪ੍ਰਿੰਟਿੰਗ ਆ। ਇੱਕ ਇੱਕ ਡਿਜ਼ਾਈਨ ਨੂੰ ਨਾ ਸੁਪਰ ਹਿੱਟ ਤੁਸੀਂ ਜਾਣੀ ਕਿ ਕੀਤਾ ਵਾ। ਬਹੁਤ ਡਿਮਾਂਡ ਰਹੀ ਆ, ਭੈਣਾਂ ਨੂੰ ਸੋਲਡ ਆਊਟ ਕਹਿਤਾ ਸੀ ਵੀ ਇਹ ਸਟਾਕ ਕਲੀਅਰ ਹੋ ਗਿਆ, ਪਰ ਰਿਪੀਟ ਆਪਾਂ ਦੁਬਾਰਾ ਇਹਦੇ ਥਾਨ ਮੰਗਾ ਲਏ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਹੁਣ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਤੁਹਾਨੂੰ ਇਹ ਵਾਲੇ ਸੂਟ ਹੁਣ ਫਟਾਫਟ ਮਿਲ ਜਾਣਗੇ ਜੀ। ਇਹਦੇ ਵਿੱਚ ਤਿੰਨ ਕਲਰ ਆਪਣੇ ਕੋਲ ਅਵੇਲੇਬਲ ਹੋ ਚੁੱਕੇ ਨੇ, ਚਾਰ ਕਲਰ, ਚਾਰੇ ਕਲਰ ਇਹਦੇ ਆਪਾਂ ਨੂੰ ਮਿਲ ਗਏ ਨੇ। ਆਹ ਲਓ, ਔਰੇਂਜ ਦੇ ਨਾਲ ਇਹਦਾ ਕੰਟਰਾਸਟ ਸੀਗਾ, ਔਰੇਂਜ ਵੀ ਹੈਗਾ ਤੇ ਇੱਕ ਕਲਰ ਇਹਦਾ ਸੀਗਾ ਜੀ ਆਹ ਵਾਲਾ ਮਜੈਂਟਾ ਸ਼ੇਡ। ਆ ਲਓ, ਇਹ ਵੀ ਮਿਲ ਜੂਗਾ ਤੁਹਾਨੂੰ। ਇਹ ਸਾਰੇ ਪ੍ਰਿੰਟ ਤੁਹਾਨੂੰ ਮਿਲ ਜਾਣਗੇ। ਚਾਰ ਕਲਰਾਂ ਉੱਪਰ ਇਹ ਸੀਗਾ, ਚਾਰੇ ਹੀ ਕਲਰ ਰਿਪੀਟ ਆਪਣੇ ਕੋਲ ਆ ਚੁੱਕੇ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਸਾਰੇ ਸੂਟ ਤੁਹਾਨੂੰ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਦੇ ਆਰਡਰ ਰਹਿੰਦੇ ਸੀ, ਸਟਾਕ ਕਲੀਅਰ ਹੋ ਗਿਆ ਸੀ, ਰਿਪੀਟ ਫੇਰ ਆ ਚੁੱਕਿਆ ਸਾਰਾ ਸਟਾਕ। ਸੋ ਤੁਸੀਂ ਆਪਣਾ ਆਰਡਰ ਦੁਬਾਰਾ ਦੇ ਸਕਦੇ ਹੋ। ਚਾਰ ਸੂਟ ਮਿਲਣਗੇ 2200 ਦੇ ਵਿੱਚ, ਸਿੰਗਲ ਸੂਟ ਹੈਗਾ 600 ਦਾ, ਕੋਈ ਅਦਰ ਕੋਰੀਅਰ ਚਾਰਜਿਸ ਨਹੀਂ ਹੋਊਗਾ ਇਹਨਾਂ ਦਾ। ਆ ਲਓ ਜੀ, ਇੱਕ ਆਪਣਾ ਆਹ ਵਾਲਾ ਟੌਪ ਲਿਸਟ ਚੱਲ ਰਿਹਾ ਵਾ ਪ੍ਰਿੰਟ ਮਸਟਰਡ ਕਲਰ ਦੇ ਨਾਲ। ਮਸਟਰਡ ਕਲਰ ਦੇ ਉੱਪਰ ਆ, ਬਹੁਤ ਹੀ ਸੋਹਣਾ ਪ੍ਰਿੰਟ ਆ। ਆ ਲਓ ਜੀ, ਦੇਖੋ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਮਸਟਰਡ ਕਲਰ ਦੇ ਉੱਪਰ ਆ ਇਹ। ਲਓ ਜੀ, ਦੇਖੋ, ਯੈਲੋ ਮਸਟਰਡ ਕਲਰ ਦਾ ਸੂਟ ਆ ਇਹ, ਬਹੁਤ ਸੋਹਣਾ, ਬਹੁਤ ਪਿਆਰਾ, ਸੁਪਰ ਹਿੱਟ ਡਿਜ਼ਾਈਨ ਚੱਲ ਰਿਹਾ ਵਾ, ਬਹੁਤ ਸੋਹਣਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਬਲੈਕ। ਆ ਲਓ, ਇਹ ਮਹਿੰਦੀਆ ਮਸਟਰਡ ਟੋਨ ਹੈ, ਯੈਲੋ ਮਸਟਰਡ ਟੋਨ ਨਹੀਂ ਹੈਗੀ, ਮਹਿੰਦੀਆ ਮਸਟਰਡ ਟੋਨ ਆ ਜਿਹੜੀ ਆਹ ਵਾਲੇ ਸੂਟ ਦੀ ਆ। ਤੇ ਨਾਲ ਇਹਦੇ ਤੁਹਾਨੂੰ ਬਲੈਕ ਮਿਲੂਗਾ। ਆ ਲਓ ਜੀ, ਬਲੈਕ ਕਲਰ ਵੀ ਇਹਦਾ ਬਹੁਤ ਸੋਹਣਾ, ਬਹੁਤ ਸੁਪਰ ਹਿੱਟ ਆ। ਇੱਕ ਆ ਜਾਮਨੀ ਕਲਰ ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਸੀ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਇਹ ਵੀ ਤੁਸੀਂ ਲੈ ਸਕਦੇ ਹੋ। ਇਹ ਜਾਮਨੀ ਪਰਪਲ ਸ਼ੇਡ ਆ, ਪਰਪਲ ਸ਼ੇਡ ਦੇ ਉੱਪਰ ਆ ਇਹਦਾ ਸਾਰਾ ਬੇਸ। ਆ ਲਓ ਜੀ, ਫਰੋਜ਼ੀ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ।
ਪੂਰੇ ਸੁਪਰ ਹਿੱਟ ਆ, ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਇਹ ਵਾਲੇ ਸੂਟ ਮਾਰਕੀਟ ਤੁਹਾਨੂੰ 500 ਦਾ ਵੀ ਮਿਲ ਜੂਗਾ ਮਤਲਬ ਕਿ, ਪਰ ਬ੍ਰਾਂਡ ਦੇ ਆਰਟੀਕਲ ਨਹੀਂ ਮਿਲਣੇ। ਬ੍ਰਾਂਡ ਦੇ ਆਰਟੀਕਲ ਤੁਹਾਨੂੰ 700 ਜਾਂ 800 ਦੇ ਵਿੱਚ ਜਾ ਕੇ ਮਿਲਣਗੇ। ਸਾਰੇ ਬਹੁਤ ਹੀ ਘਰਾਂ ਦੇ ਪੂਰੇ ਵਧੀਆ ਯਾਨੀ ਕਿ ਮਾਲ ਆ, ਪੂਰਾ ਵਧੀਆ ਬ੍ਰਾਂਡ ਦਾ, BLM ਵਗੈਰਾ ਦਾ ਪੂਰੇ ਵਧੀਆ ਫੈਬਰਿਕ ਮੈਂ ਤੁਹਾਡੇ ਲਈ ਲੈ ਕੇ ਆਈ ਆ। ਕੋਈ ਵੀ ਇਦਾਂ ਨਹੀਂ, ਕਿਸੇ ਤਰ੍ਹਾਂ ਦਾ ਕੋਈ ਲੂੰ ਨਹੀਂ, ਬੁਰ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸ਼ਰਿੰਕਿੰਗ ਨਹੀਂ, ਸਿੱਜਣ ਦੀ ਕੰਪਲੇਨ ਨਹੀਂ ਹੈਗੀ, ਕੋਈ ਵੀ ਇਹਨਾਂ ਦੀ ਕਲਰ ਦੀ ਕੰਪਲੇਨ ਨਹੀਂ। ਜਿਵੇਂ ਮਰਜ਼ੀ ਸੂਟਾਂ ਨੂੰ ਕੁੱਟ ਕੁੱਟ ਹੰਢਾ ਸਕਦੇ ਹੋ। 600 ਰੁਪਿਆ ਸਿਰਫ ਪ੍ਰਾਈਸ ਆ। ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਤੁਸੀਂ ਕੋਰੀਅਰ ਚਾਰਜੇਸ ਨਹੀਂ ਦੇਣਾ। ਬਸ ਫਟਾਫਟ ਆਪਣੇ ਫੋਨ ਚੱਕਣਾ ਤੇ ਸਕਰੀਨਸ਼ਾਟ ਲੈ ਕੇ ਆਪਣਾ WhatsApp ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਉਹਦੇ ਉੱਪਰ ਸੈਂਡ ਕਰ ਦਿਓ ਤਾਂ ਕਿ ਤੁਹਾਡੇ ਆਰਡਰਾਂ ਦੀ ਬੁਕਿੰਗ ਹੋ ਸਕੇ। ਆ ਲਓ ਜੀ, ਜਿਹੜਾ ਆਹ ਵਾਲਾ ਡਿਜ਼ਾਈਨ ਆ, ਇਹ ਇਹਨਾਂ ਤੋਂ ਥੋੜਾ ਜਿਹਾ ਵੱਖਰਾ ਵਾ। ਇਹ ਯੈਲੋ ਮਸਟਰਡ ਟੋਨ ਆ ਇਹਦੀ, ਇਸ ਤਰ੍ਹਾਂ ਦੀ ਯੈਲੋ ਮਸਟਰਡ ਟੋਨ ਆ, ਜਿੱਦਾਂ ਇਹਦੀ ਆਹ ਵਾਲੀ ਲਾਈਨ ਜਾਂਦੀ ਆ, ਉਦਾਂ ਦਾ ਇਹਦਾ ਬੇਸ ਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ। ਸੋ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਸੋਹਣਾ ਲੱਗ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ। ਸਭ ਤੋਂ ਮੋਸਟ ਸੋਹਣਾ ਡਿਜ਼ਾਈਨ ਆਇਆ ਵਾ, ਜਾਣੀ ਕਿ ਓਲਡ ਏਜ ਲਈ ਇਹਦੇ ਚ ਕਲਰ ਆਏ ਨੇ ਬਹੁਤ ਸੋਹਣੇ, ਮੀਡੀਅਮ ਇੰਗਲਿਸ਼ ਚਾਰਟ ਆਏ ਨੇ, ਜਾਣੀ ਕਿ ਜਿਹੜੀ ਮਰਜ਼ੀ ਏਜ ਚ ਵੀਅਰ ਕਰ ਲਓ। ਇੰਨਾ ਸੋਹਣਾ ਫੈਬਰਿਕ ਆ, ਬਹੁਤ ਹੀ ਜ਼ਿਆਦਾ ਪੂਰਾ ਵਧੀਆ ਨਿੱਘਾ ਫੈਬਰਿਕ ਆ ਤੇ ਪ੍ਰਿੰਟਿੰਗ ਚੈੱਕ ਕਰ ਲਓ ਕਿੰਨੀ ਸੋਹਣੀ ਆ। ਬਹੁਤ ਸੋਹਣੀ ਆਫ ਵਾਈਟ ਕਲਰ ਆ, ਬਹੁਤ ਪਿਆਰਾ। ਆ ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆਈ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਆਲ ਓਵਰ 5 ਮੀਟਰ ਦਾ ਸੂਟ ਮਿਲੂਗਾ, ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਪੰਜ ਕਲਰ ਆਏ ਨੇ ਸਾਡੇ ਕੋਲ ਨਿਊ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਡਿਜ਼ਾਈਨਿੰਗ ਬਹੁਤ ਸੁਪਰ ਹਿੱਟ ਆਈ ਆ। ਕਲਰ ਵੀ ਦੇਖੋ ਸਾਰੇ ਇੰਗਲਿਸ਼ ਆਏ ਆ। ਇਹਦਾ ਬਲੂ ਕਲਰ ਆਇਆ, ਫਰੋਜ਼ੀ ਲਾਈਟ ਜਿਹਾ ਫਰੋਜ਼ੀ ਬਲੂ ਕਲਰ ਆ, ਬਹੁਤ ਸੋਹਣਾ। ਇੱਕ ਇਹਦੇ ਵਿੱਚ ਮਿਲੂਗਾ ਲਾਈਟ ਜਿਹਾ ਪਰਪਲ ਸ਼ੇਡ। ਆ ਲਓ, ਥਾਨਾਂ ਦੇ ਥਾਨ ਨੇ ਆਪਣੇ ਕੋਲ। ਬਸ ਤੁਸੀਂ ਫਟਾਫਟ ਆਰਡਰ ਕਰਨੇ ਆ, ਕਿਉਂਕਿ ਜਦੋਂ ਆਰਡਰ ਆਉਂਦੇ ਆ ਤਾਂ ਫਿਰ ਇਹ ਵੀ ਘਟ ਜਾਂਦੇ ਆ। ਇਹ ਵਾਲੀਆਂ ਵੀਡੀਓ ਦੇ ਵਿੱਚ ਸਟਾਕ ਪੈਣ ਸਾਰ ਕਲੀਅਰ ਆਊਟ ਹੋ ਜਾਂਦਾ। ਸੋ ਫਟਾਫਟ ਆਪਣੇ ਆਰਡਰ ਕਰ ਦਿਆ ਕਰੋ। ਆ ਲਓ ਜੀ, ਲਾਈਟ ਜਿਹਾ ਪਰਪਲ ਸ਼ੇਡ ਆ ਇਹ। ਆ ਲਓ, ਪਿਸਤਾ ਗ੍ਰੀਨ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ। ਆ ਲਓ ਜੀ, ਇਹ ਹੈਗਾ ਪਿਸਤਾ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਸੇਮ ਪ੍ਰਿੰਟ ਸੇਮ ਰਹੂਗਾ, ਬਸ ਕਲਰਾਂ ਦਾ ਕੁਝ ਹਟ ਕੇ ਜੇ ਆ। ਆ ਲਓ, ਆਹ ਥੋੜਾ ਜਿਹਾ ਮਹਿੰਦੀਆ ਟੋਨ ਤੇ ਸੀ, ਆਹ ਥੋੜਾ ਜਿਹਾ ਗ੍ਰੀਨ ਟੋਨ ਤੇ ਆ। ਆ ਲਓ ਜੀ, ਇਹ ਆ ਪ੍ਰੋਪਰ ਪਿਸਤਾ ਕਲਰ। ਪੰਜ ਕਲਰਾਂ ਉੱਪਰ ਆਇਆ, ਪੰਜੇ ਦੇ ਪੰਜੇ ਕਲਰ ਬਹੁਤ ਸੋਹਣੇ ਆਏ ਆ। ਸੋ ਜਿਹੜਾ ਮਰਜ਼ੀ ਕਲਰ ਲੈ ਲਓ, ਬਹੁਤ ਹੀ ਸੋਹਣੇ। ਆ ਵੀ ਕਲਰ ਬਹੁਤ ਸੋਹਣਾ, ਲਾਈਟ ਫਰੋਜ਼ੀ ਵੀ ਬਹੁਤ ਸੋਹਣਾ ਤੇ ਆਹ ਕਲਰ ਤਾਂ ਰੁਕਣਾ ਹੀ ਕੋਈ ਨਹੀਂ ਹੈਗਾ, ਮੈਨੂੰ ਪਤਾ ਇਹ ਕਲਰ ਤਾਂ ਆਉਣ ਸਾਰ। ਜੇ ਦੇਖੋ, ਇਹਦੇ ਪੰਜੇ ਦੇ ਪੰਜੇ ਕਲਰ ਤੁਹਾਡੇ ਸਾਹਮਣੇ ਪਏ ਨੇ, ਸਾਰੇ ਕਲਰ ਇੰਨੇ ਸੁਪਰ ਹਿੱਟ ਆਏ ਨੇ। ਜਿਹੜਾ ਮਰਜ਼ੀ ਕਲਰ ਲੈ ਲਓ, ਡਿਜ਼ਾਈਨ ਸੁਪਰ ਆਇਆ ਇਹ, ਬਹੁਤ ਹੀ ਸੋਹਣਾ।
ਆ ਲਓ ਜੀ। ਤੇ ਜਿਹੜੀਆਂ ਭੈਣਾਂ ਡਾਰਕ ਲਾਈਕ ਕਰਦੀਆਂ, ਉਹਨਾਂ ਲਈ ਵੀ ਨਿੱਕੀ ਬੂਟੀ ਇਸ ਵਾਰ ਆਪਾਂ ਲੈ ਕੇ ਆਏ। ਜਮਾਂ ਹੀ ਨਿੱਕੀ ਨਿੱਕੀ ਬੂਟੀ ਆ, ਬਹੁਤ ਹੀ ਸੋਹਣੀ, ਛੋਟਾ ਛੋਟਾ ਗੁਲਾਬ ਜਿਹਾ ਬਣਿਆ ਹੋਇਆ, ਬਹੁਤ ਸੋਹਣਾ, ਬਹੁਤ ਪਿਆਰੀ ਪ੍ਰਿੰਟਿੰਗ ਆ, ਦੇਖ ਸਕਦੇ ਹੋ। ਇਹ ਹੈਗਾ ਗ੍ਰੀਨ ਕਲਰ। ਇਹਦੇ ਵਿੱਚ ਵੀ ਤੁਹਾਨੂੰ 4-5 ਕਲਰ ਮਿਲ ਜਾਣਗੇ। ਚਾਰ ਕਲਰਾਂ ਦੇ ਉੱਪਰ ਇਹ ਆਇਆ। ਆ ਲਓ ਜੀ, ਇਹ ਹੈਗਾ ਕਾਫੀ ਸ਼ੇਡ, ਕਾਫੀ ਕਲਰ ਦੇ ਉੱਪਰ ਆ ਜੀ। ਗ੍ਰੀਨ ਕਲਰ, ਸਾਰੇ ਕਲਰ ਬਹੁਤ ਸੋਹਣੇ ਆ ਬਿਲਕੁਲ ਹੀ। ਜਿਹੜੀਆਂ ਭੈਣਾਂ ਨਿੱਕੀ ਬੂਟੀ ਲਾਈਕ ਕਰਦੀਆਂ ਨੇ ਨਾ, ਨਿੱਕੀ ਬੂਟੀ ਦਾ ਟ੍ਰੈਂਡ ਸਭ ਤੋਂ ਜ਼ਿਆਦਾ ਰਹਿੰਦਾ, ਹਰ ਵਾਰ ਰਹਿੰਦਾ ਤੇ ਹਰ ਭੈਣ ਕੋਲ ਇੱਕ ਇੱਕ ਸੂਟ ਤਾਂ ਜ਼ਰੂਰ ਹੁੰਦਾ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲੀ ਪ੍ਰਿੰਟਿੰਗ ਚਾਹੀਦੀ ਆ, ਤੁਸੀਂ ਇਹ ਲੈ ਸਕਦੇ ਹੋ। ਇਹਦੇ ਵਿੱਚ ਜਿਹੜੇ ਕਲਰ ਆਏ ਨੇ, ਸਾਰੇ ਡਾਰਕ ਆਏ ਨੇ। ਆ ਲਓ, ਇਹ ਹੈਗਾ ਮਹਿੰਦੀਆ ਸ਼ੇਡ, ਪ੍ਰੋਪਰ ਮਹਿੰਦੀਆ ਕਲਰ ਆ। ਆ ਲਓ ਜੀ, ਇਹ ਹੈਗਾ ਬੋਟਲ ਗ੍ਰੀਨ ਕਲਰ। ਜਿਹੜਾ ਮਰਜ਼ੀ ਕਲਰ ਲੈ ਲਓ, ਬਹੁਤ ਸੋਹਣਾ, ਬਹੁਤ ਪਿਆਰੇ ਕਲਰ ਆਏ ਨੇ ਇਹਦੇ ਚਾਰੇ ਦੇ ਚਾਰੇ ਇਹਦੇ ਵੀ। ਤੇ ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਲੈਣਾ, ਫੁੱਲ ਫਲਾਵਰ ਪਾ ਪਾ ਕੇ ਅੱਕ ਚੁੱਕੇ ਹੋ। ਯਾਨੀ ਕਿ ਨਿੱਕੀ ਬੂਟੀ ਵੀ ਦਿਖਾਤੀ ਤੁਹਾਨੂੰ ਮੈਂ, ਮੀਡੀਅਮ ਜਿਹਾ ਡਿਜ਼ਾਈਨ ਵੀ ਦਿਖਾਤਾ ਹਨਾ, ਤੇ ਇਸ ਆਹ ਫੋਇਲ ਪ੍ਰਿੰਟਿੰਗ ਥੋੜਾ ਜਿਹਾ ਵੱਡਾ ਡਿਜ਼ਾਈਨ ਵੀ ਦਿਖਾਤਾ। ਨੀਚੇ ਸਭ ਤੋਂ ਜਿਹੜਾ ਸੁਪਰ ਹਿੱਟ ਡਿਜ਼ਾਈਨ ਆਪਣਾ ਚੱਲ ਰਿਹਾ, ਜਿਹੜਾ ਸਭ ਤੋਂ ਪਹਿਲਾਂ ਖੋਲਿਆ, ਉਹ ਵੀ ਤੁਹਾਨੂੰ ਮੈਂ ਦਿਖਾਤਾ। ਹੁਣ ਜਿਹੜਾ ਮੈਂ ਦਿਖਾਉਣ ਲੱਗੀ ਆ, ਇਹ ਦਿਖਾਉਣ ਲੱਗੀ ਆ ਜਿਓਮੈਟ੍ਰੀਕਲ ਜਿਹਾ ਡਿਜ਼ਾਈਨ ਆ। ਦੇਖੋ, ਇਹ ਜੈਪੁਰੀ ਡਿਜ਼ਾਈਨ ਆ। ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਪਾਉਣਾ ਤੁਸੀਂ। ਆ ਲਓ, ਇਹ ਬਲੂ ਕਲਰ ਦੇ ਉੱਪਰ ਆ। ਦੇਖੋ, ਪ੍ਰਿੰਟਿੰਗ ਚੈੱਕ ਕਰ ਲਓ, ਇਸ ਤਰ੍ਹਾਂ ਦੀ ਪ੍ਰਿੰਟਿੰਗ ਆ, ਸਾਰਾ ਜੈਪੁਰੀ ਜਿਹਾ ਪ੍ਰਿੰਟ ਹੋਇਆ ਹੋਇਆ, ਬਹੁਤ ਸੋਹਣਾ ਜਿਓਮੈਟ੍ਰੀਕਲ ਡਿਜ਼ਾਈਨ ਆ, ਫੁੱਲ ਫਲਾਵਰਾਂ ਤੋਂ ਹਟ ਕੇ ਆ, ਬ੍ਰਾਂਡ ਦੇ ਸਾਰੇ ਆਰਟੀਕਲ ਨੇ। ਇਹ ਜਿਹੜਾ ਆਪਾਂ ਕਲਰ ਖੋਲਿਆ, ਇਹ ਹੈਗਾ ਬਲੂ ਸ਼ੇਡ, ਇਹ ਬਲੂ ਕਲਰ ਆ। ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਕਾਫੀ ਕਲਰ। ਆ ਲਓ, ਇਹਦੇ ਵਿੱਚ ਕਾਫੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਕਾਫੀ ਕਲਰ ਵੀ। ਅਗਲਾ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ, ਆ ਲਓ, ਗ੍ਰੀਨ ਕਲਰ। ਚਾਹੇ ਗ੍ਰੀਨ ਲੈ ਲਓ, ਬਹੁਤ ਸੋਹਣਾ ਇਹ ਵੀ, ਬਹੁਤ ਪਿਆਰਾ ਵਾ। ਸਾਰੇ ਕਲਰ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣਾ ਵਾ। ਆ ਲਓ ਜੀ, ਅਗਲਾ ਹੈਗਾ ਜੀ ਰੈੱਡ ਮਹਿਰੂਨ ਜਿਹਾ ਸ਼ੇਡ, ਮਿੱਠਾ ਜਿਹਾ ਰੈੱਡ ਮਹਿਰੂਨ ਆ ਇਹ, ਜ਼ਿਆਦਾ ਡਾਰਕ ਜਿਹਾ ਨਹੀਂ ਹੈਗਾ, ਬਹੁਤ ਪਿਆਰਾ ਸ਼ੇਡ ਆ, ਦੇਖ ਸਕਦੇ ਹੋ। ਸੋ ਜਿਹੜਾ ਵੀ ਡਿਜ਼ਾਈਨ ਇਹਨਾਂ ਚੋਂ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਸਕੇ ਤੇ ਤੁਹਾਨੂੰ ਮਿਲ ਸਕੇ।
ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ ਇਹ ਆਏ ਨੇ। ਆਉਣ ਸਾਰ ਵੀਡੀਓ ਇਹਨਾਂ ਦੀ ਪੈ ਰਹੀ ਆ। ਬਹੁਤ ਸੁਪਰ ਹਿੱਟ ਡਿਜ਼ਾਈਨ ਨੇ। ਸੋ ਜਿਹੜਾ ਵੀ ਡਿਜ਼ਾਈਨ, ਜਿਹੜਾ ਵੀ ਪ੍ਰਿੰਟ ਤੁਹਾਨੂੰ ਸੋਹਣਾ ਲੱਗਿਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਹੋਰ ਸੋਹਣੇ ਸੋਹਣੇ ਸੂਟਾਂ ਦੇ ਨਾਲ, ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।